ਅੱਜ ਧੂਰੀ ਆ ਜੀ 16 18 ਦਸੰਬਰ ਅੱਜ ਅੱਜ ਤੁਹਾਨੂੰ ਧੂਰੀ ਦਾ ਹਾਲ ਦਿਖਾ ਰਹੀ ਹਾਂ ਕਿ ਧੂਰੀ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਲੱਗੀ ਐ ਵੀਰੇ ਕਰਾਓ ਜੀ ਲਾਈਵ ਦਰਸ਼ਨ ਕਰਾਉਣ ਦੇ ਨਾਮ ਤੇ ਬੋਲ ਵੀਰੇ ਠੀਕ ਹੋ ਪੁਲਿਸ ਮੁਲਾਜ਼ਮਾਂ ਦਾ ਰੌਣਕ ਲੱਗੀ ਹੋਈ ਆ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਜਿੰਨੀ ਕੁ ਆ ਸੂਚਨਾ ਮਿਲੀ ਐ ਮੈਂ ਆਪਣੇ ਘਰ ਦੇ ਕੋਲ ਆ ਜਮਾ ਮੇਰੇ ਘਰ ਦੇ ਬਾਹਰ ਦਾ ਹਾਲਚਲ ਤੁਹਾਨੂੰ ਦਿਖਾ ਰਹੀ ਹਾਂ ਪੁਲਿਸ ਤਾਂ ਲੱਗੀ ਹੋਈ ਐ ਕਹਿੰਦੇ ਮੁੱਖ ਮੰਤਰੀ ਸਾਹਿਬ ਦੀ ਵਾਈਫ ਨੇ ਆਉਣਾ ਤੁਹਾਨੂੰ ਸਾਰਿਆਂ ਨੇ ਮੈਂ ਚੰਗੀ ਤਰ੍ਹਾਂ ਦਰਸ਼ਨ ਕਰਾਦਾ ਹੋਰ ਵੀਰੇ ਠੀਕ ਹੋ ਵਿਚਾਰੇ ਆਪਣੀ ਡਿਊਟੀ ਕਰ ਰਹੇ ਨੇ ਕਿਉਂਕਿ ਜਿਹੜੀ ਡਿਊਟੀ ਸਰਕਾਰ ਵੱਲੋਂ ਲੱਗਦੀ ਐ ਮੇਰੇ ਵੀਰਾਂ ਨੂੰ ਤਾਂ ਨਿਭਾਉਣੀ ਪੈਣੀ ਐ ਵੀਰੇ ਠੀਕ ਹੋ ਜੀ ਆਪਣੀ ਡਿਊਟੀ ਨਿਭਾ ਰਹੇ ਨੇ ਆ ਵੱਡੀਆਂ-ਵੱਡੀਆਂ ਪੁਲਸ ਵਾਲੀਆਂ ਗੱਡੀਆਂ ਖੜੀਆਂ ਨੇ ਵਿੱਚ ਵੀ ਮਲਾਜਮ ਵੀਰੇ ਬੈਠੇ ਨੇ ਇੰਨੀ ਤਣਾਤ ਪੁਲਸ ਹੋਈ ਹੋਈ ਐ ਇਹ ਉਹੀ ਸਰਕਾਰ ਸੀ ਦਿਖਾਓ ਜੀ ਚੰਗੀ ਤਰ੍ਹਾਂ ਦਿਖਾਓ ਇਹ ਉਹੀ ਸਰਕਾਰ ਸੀ ਜਿਹੜੀ ਕਹਿੰਦੇ ਸੀ ਵੀ ਆਈਪੀ ਕਲਚਰ ਖਤਮ ਕਰਨਾ ਪੁਲਸੀਆਂ ਭੈਣਾ ਆ ਗੱਡੀਆਂ ਇਹ ਸਿਰਫ ਤਾਂ ਆਈਆਂ ਹੋਈਆਂ ਨੇ ਆ ਸਾਡਾ ਘਰ ਹੈ ਇਹ ਸਾਰੀ ਪੁਲਸ ਤਾਂ ਲੱਗੀ ਹੋਈ ਹੈ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਘਰ ਵਾਲੀ ਨੇ ਇੱਥੇ ਹੁਣ ਤੇ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਦਾ ਕਿ ਮੋਟਰਸਾਈਕਲ ਕੋਈ ਹੋਰ ਹੀ ਨਾ ਦੇ ਜਵੇ ਕਿਉਂ ਦਾ ਦਿੱਤਾ ਮੋਟਰਸਾਈਕਲ ਨਾਲ ਸਨਮਾਨ ਕਰ ਰਹੇਆਂ ਨੂੰ ਗਲਤ ਸਰੋਪੇ ਪਏ ਸੀ ਅੱਜ ਹੁਣ ਡਰ ਕਾ ਦਾ ਲੱਗਦਾ ਨਾਲੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਕੀ ਵੀਆਈਪੀ ਕਲਚਰ ਖਤਮ ਕਰਨਾ ਹੈ ਪਰਵਾਰਵਾਦ ਖਤਮ ਕਰਨਾ ਆ ਮਾੜੀ ਜੀ ਇੱਧਰ ਵੀ ਨਿਗਾ ਇੱਧਰੋਂ ਹੀ ਮੋੜ ਲਾ ਇੱਧਰ ਸਾਰੀ ਪੁਲਿਸ ਮੁੱਖ ਮੰਤਰੀ ਸਾਹਿਬ ਦੇ ਘਰ ਆਲੀ ਦਾ ਸਵਾਗਤ ਕਰਨ ਨੂੰ ਖੜੀ ਹੈ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਣ ਲੱਗਿਆ ਕਿ ਮੋਟਰਸਾਈਕਲ ਸਰਕਾਰ ਬਣਨ ਨਾਲ ਤੇ ਕਹਿੰਦੇ ਸੀਗੇ ਕਿ ਇੰਨੀ ਰੋੜਾ ਤੋਂ ਰੋੜਾ ਹੁੰਦਾ ਹੈ ਪਤਾ ਨਹੀਂ ਕਿਹਾਂ ਸੇ ਚਲਾ ਹੁੰਦਾ ਹੈ ਮੈਨੂੰ ਲੱਗਾ ਰੋੜਿਆਂ ਤੋਂ ਡਰ ਲੱਗਣ ਲੱਗ ਗਿਆ ਮੁੱਖ ਮੰਤਰੀ ਸਾਹਿਬ ਨੂੰ ਆ ਸਾਰੇ ਮੇਰੇ ਮੁਲਾਜ਼ਮ ਵੀ ਡਿਊਟੀ ਦੇ ਪਾਬੰਦ ਨੇ ਜਿੱਥੋਂ ਇਹਨਾਂ ਨੂੰ ਡਿਊਟੀ ਦਾ ਆਰਡਰ ਹੁੰਦਾ ਇਹਨਾਂ ਨੂੰ ਖੜਨਾ ਪੈਂਦਾ ਮੈਂ ਨਹੀਂ ਕਹਿੰਦੀ ਕਿ ਪੁਲਿਸ ਵਾਲਿਆਂ ਦੀ ਵਿਚਾਰਿਆਂ ਦੀ ਇਹ ਤਾਂ ਆਪਣੀ ਅੰਦਰ ਵੀ ਇਹਦੇ ਅੰਦਰ ਵੀ ਬਹੁਤ ਪੁਲਿਸ ਖੜੀ ਹੈ ਤੇ ਇਹਦਾ ਕਾਰਨ ਜਦ ਪੁੱਛਿਆ ਗਿਆ ਸਪੈਸ਼ਲ ਮੈਂ ਕਾਰਨ ਪੁੱਛਿਆ ਤੇ ਕਾਰਨ ਪੁੱਛਿਆ ਗਿਆ ਕਿਉਂਕਿ ਡਰਦੇ ਨੇ ਵਿਚਾਰੇ ਸਹੀ ਗੱਲ ਤਾਂ ਦੱਸ ਦੇਣੀ ਲੇਡੀ ਪਲਸ ਵੀ ਬਕਾਇਦਾ ਤਨਾਤ ਕੀਤੀ ਗਈ ਹੈ ਲੇਡੀ ਪਲਸ ਵੀ ਤਨਾਤ ਹੈ ਕਿਵੇਂ ਮੈਡਮ ਠੀਕ ਹੋ ਤੇ ਆਹ ਸਾਰੇ ਮੁੱਖ ਮੰਤਰੀ ਸਾਹਿਬ ਦੀ ਵਾਈਫ ਨੂੰ ਸਵਾਗਤ ਕਰਨ ਲਈ ਖੜੇ ਜਾ ਰਹੇ ਨੇ ਮੇਰਾ ਤਾਂ ਉਹੀ ਸਵਾਲ ਹੈ ਉਹ ਨਹੀਂ ਥੂਰੀ ਹੈ ਉਹੀ ਸਿਮਰਤ ਠੰਗੂੜਾ ਹੈ ਤੇ ਮੈਨੂੰ ਲੱਗਦਾ ਹੈ ਕਿ ਅੱਜ ਡਰ ਲੱਗਣ ਲੱਗਿਆ ਦੁਬਾਰਾ ਉਹੀ ਕਹੂੰਗੀ ਆਹ ਸਾਰੀ ਗੱਡੀ 'ਚ ਪੁਲਸੀ ਪੁਲਸ ਬੈਠੀ ਹੈ ਦੱਸੋ ਪੁਲਸ ਨੂੰ ਕੋਈ ਹੋਰ ਕੰਮ ਨਹੀਂ ਵੀਆਈਪੀ ਕਲਚਰ ਮੁੱਕ ਗਿਆ ਕਿ ਵੀਆਈਪੀ ਕਲਚਰ ਵੱਧ ਗਿਆ ਅ ਸਾਰੀਆਂ ਗੱਡੀਆਂ ਤੇ ਮੇਰੇ ਸਾਰੇ ਵਿਚਾਰੇ ਮੁਲਾਜ਼ਮ ਵੀਰ ਇੱਥੇ ਖੜੇ ਨੇ ਮੈਡਮ ਦਾ ਸਵਾਗਤ ਕਰਨ ਨੂੰ ਤੇ ਅੱਜ ਉਧਰ ਵੀ ਸਾਰੀ ਪੁਲਿਸ ਉਧਰ ਵੀ ਖੜੀ ਹੈ ਉਹ ਉੱਥੇ ਗਲੀ ਦੇ ਅੰਦਰੋਂ ਵੀ ਕਾਫੀ ਪੁਲਿਸ ਆ ਰਹੀ ਹੈ ਤੇ ਅੱਜ ਮੁੱਖ ਮੰਤਰੀ ਸਾਹਿਬ ਜਵਾਬ ਦੇਉਂਗੇ ਕਿਉਂਕਿ ਤੁਸੀਂ ਹਰ ਛੋਟੀ ਛੋਟੀ ਗੱਲ ਤੇ ਜੇ ਤੁਹਾਡੇ ਤੇ ਕੋਈ ਟਿੱਪਣੀ ਹੁੰਦੀ ਹੈ ਤੁਸੀਂ ਲਾਈਵ ਬਹੁਤ ਛੇਤੀ ਹੋ ਜਾਂਦੇ ਹੋ ਇਹ ਟਿੱਪਣੀਆਂ ਤੁਸੀਂ ਬਕਾਇਦਾ ਸਾਡੇ ਪਰਿਵਾਰ ਤੇ ਕੀਤੀਆਂ ਸੀ ਅੱਜ ਉਹੀ ਟਿੱਪਣੀਆਂ ਦਾ ਜਵਾਬ ਮੈਂ ਤੁਹਾਡੇ ਤੋਂ ਲੈਣਾ ਚਾਹੁੰਦੀ ਆ ਕਿ ਕੀ ਗੱਲ ਅੱਜ ਪਰਿਵਾਰਵਾਦ ਮੁੱਕ ਗਿਆ ਅੱਜ ਵੀਆਈਪੀ ਕਲਚਰ ਮੁੱਕ ਗਿਆ ਕਿ ਜ਼ਿਆਦਾ ਹੋ ਗਿਆ ਜਿਹੜੇ ਗੱਲਾਂ ਤੇ ਸਰਕਾਰ ਬਣੀ ਸੀ ਅੱਜ ਇਹ ਗੱਲਾਂ ਤੇ ਕਿਉਂ ਨਹੀਂ ਹੈਗੀ ਮੁਰਗੀ ਖਾਣਾ ਖੋਲਣ ਨੂੰ ਤੁਸੀਂ ਵੀ ਕਹਿੰਦੇ ਹੁੰਦੇ ਸੀ ਸ਼ਾਇਦ ਕਿ ਐਨੀ ਪੁਲਿਸ ਲੈ ਕੇ ਚੱਲਦੇ ਨੇ ਜੇ ਪੁਲਿਸ ਘਟਾ ਕਹਿੰਦੇ ਮੁਰਗੀ ਖਾਨਾ ਖੋਲ ਲਓ ਮੈਨੂੰ ਲੱਗਦਾ ਜੀ ਮੁਰਗੀ ਖਾਨਾ ਖੋਲਣ ਵਾਲੇ ਮੁੱਖ ਮੰਤਰੀ ਸਾਹਿਬ ਡਰ ਗਏ ਤਾਂ ਹੀ ਇਹਨੇ ਮਲਾਜ਼ਮ ਖੜੇ ਕਰਤੇ ਥਾਣੇ ਖਾਲੀ ਹੋ ਗਏ ਹੋਰ ਕੋਈ ਕੰਮ ਨਹੀਂ ਰਿਹਾ ਵੀਆਈਪੀ ਕਲਚਰ ਸੰਭਨ ਨੂੰ ਇਹ ਪੁਲਿਸ ਲੱਗੀ ਹੋਈ ਹੈ ਤਾਂ ਮੈਂ ਆਪਣੇ ਪੁਲਿਸ ਮਲਾਜ਼ਮਾਂ ਨੂੰ ਸਲੂਟ ਕਰਦੀਆਂ ਕਿ ਮੇਰੇ ਵੀਰ ਜਿੱਥੇ ਇਹਨਾਂ ਨੂੰ ਡਿਊਟੀ ਮਿਲਦੀ ਹੈ ਬਕਾਇਦਾ ਠੰਡ ਨਹੀਂ ਦੇਖਦੇ ਗਰਮੀ ਨਹੀਂ ਦੇਖਦੇ ਆ ਕੇ ਤਣਾਤ ਹੋ ਜਾਂਦੇ ਨੇ ਇਹ ਪੁਲਿਸ ਦੇ ਉਹ ਮੁਲਾਜ਼ਮ ਨੇ ਜਿਹੜੇ ਡਿਊਟੀ ਦੇ ਪਾਬੰਦ ਨੇ ਪਰ ਇਹ ਡਿਊਟੀ ਆ ਸਾਰਾ ਜਾਮ ਪੁਲਿਸ ਮੁਲਾਜ਼ਮਾਂ ਕਰਕੇ ਲੱਗਿਆ ਹੋਇਆ ਹੈ ਕਿਉਂਕਿ ਵੀਆਈਪੀ ਕਲਚਰ ਸੀਐਮ ਸਾਹਿਬ ਨੇ ਖਤਮ ਕਰਨਾ ਸੀ ਚਲੋ ਠੀਕ ਹੈ ਹੁਣ ਮੈਂ ਘਰੇ ਜਾਨੀ ਆ ਆਪਣਾ ਮੇਰਾ ਤਾਂ ਜੀ ਕੀਤਾ ਕਿ ਘਰ ਦੇ ਬਾਹਰ ਜੋ ਹੋ ਰਿਹਾ ਇਹ ਸਾਰੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਵੀਆਈਪੀ ਕਲਚਰ ਮੁੱਕ ਗਿਆ ਮੁਬਾਰਕਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਵੀਆਈਪੀ ਕਲਚਰ ਮੁੱਕ ਗਿਆ ਆ ਮੁਰਗੀ ਖਾਨੇ ਖੁੱਲ ਗਏ ਬਸ ਇਹੀ ਕਹਿੰਦੀ ਹੁਈ ਆ ਸੀਆਰਪੀ ਦੇ ਨੌਜਵਾਨ ਵੀ ਵਿਚਾਰੇ ਇੱਥੇ ਹੈਗੇ ਨੇ ਆਪਣੀਆਂ ਡਿਊਟੀਆਂ ਕਰ ਰਹੇ ਨੇ ਪੁਲਸ ਘਟ ਗਈ ਤਾਂ ਸੀਆਰਪੀ ਬੁਲਾ ਲਈ ਕਿਉਂਕਿ ਦਲਾ ਤੋਂ ਦਲਾ ਹੁੰਦਾ ਹੈ ਪਤਾ ਨਹੀਂ ਕਿਹੋਂ ਸੇ ਚਲਾ ਹੁੰਦਾ ਹੈ ਸ਼ਾਇਦ ਇਹੀ ਡਰ ਆ ਗਿਆ ਇੰਨਾ ਕਹਿੰਦੀ ਹੋਈ ਆ ਵਿਚਾਰੇ ਮੇਰੇ ਮੁਲਾਜ਼ਮ ਵੀਰ ਖੜੇ ਨੇ ਜਗਾ ਜਗਾ ਤੇ ਇੰਨਾ ਕਹਿੰਦੀ ਹੋਈ ਤੁਹਾਨੂੰ ਸਾਰਿਆਂ ਨੂੰ ਅੱਜ ਧੂਰੀ ਲਾਈਵ ਦਿਖਾਤਾ ਛੋਣੀ ਬਣ ਗਈ ਸਾਡੀ ਧੂਰੀ ਕਿਉਂਕਿ ਮੁੱਖ ਮੰਤਰੀ ਦਾ ਹਲਕਾ ਤੁੜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ